ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇੱਕ ਵਾਰ ਫੇਰ ਅੱਜ ਲਾਈਵ ਹਾਂ, ਕਿਉਂਕਿ ਟਰੈਵਲ ਕਰ ਰਹੇ ਹਾਂ ਤਾਂ ਟਾਈਮ ਹੈਗਾ। ਦੋਸਤੋ, ਅੱਜ ਦੇ ਅਖਬਾਰਾਂ ਦੇ ਵਿੱਚ ਇੱਕ ਖਬਰ ਲੱਗੀ ਹੈ। ਕੱਲ ਸੰਤ ਲੌਂਗੋਵਾਲ ਜੀ ਦੀ ਬਰਸੀ ਸੀ ਲੌਂਗੋਵਾਲ ਪਿੰਡ ਦੇ ਵਿੱਚ। ਉੱਥੇ ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ ਸਾਹਿਬ ਪਧਾਰੇ ਹੋਏ ਸੀ ਜ਼ਿਲ੍ਹਾ ਸੰਗਰੂਰ, ਤੇ ਅੱਜ ਉਹਨਾਂ ਦਾ ਦੈਨਿਕ ਭਾਸਕਰ ਅਖਬਾਰ ਦੇ ਵਿੱਚ ਤੇ ਇੱਕ ਦੋ ਹੋਰ ਅਖਬਾਰਾਂ ਦੇ ਵਿੱਚ ਬਿਆਨ ਲੱਗਿਆ ਹੋਇਆ ਹੈ ਕਿ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਬਹੁਤ ਵੱਡੀ ਗਲਤੀ ਕਰ ਲਈ ਢੀਂਡਸੇ ਨੂੰ ਹਰਾ ਕੇ, ਹੁਣ ਅੱਗੇ ਤੋਂ ਨਾ ਕਰਿਓ ਇਹੋ ਜਿਹੀ ਗਲਤੀ। ਇਹ ਸੁਖਬੀਰ ਬਾਦਲ ਜੀ ਦਾ ਬਿਆਨ ਹੈ। ਪਹਿਲਾਂ ਸੁਖਬੀਰ ਬਾਦਲ ਜੀ ਦੇ ਬਿਆਨ ਬਾਰੇ ਆਪਾਂ ਚਰਚਾ ਕਰਦੇ ਹਾਂ। ਸੁਖਬੀਰ ਬਾਦਲ ਜੀ, ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਢੀਂਡਸੇ ਨੂੰ ਹਰਾ ਕੇ ਤੇ ਭਗਵੰਤ ਮਾਨ ਨੂੰ ਜਿਤਾ ਕੇ ਬਹੁਤ ਵੱਡੀ ਗਲਤੀ ਕਰ ਲਈ, ਕਿਉਂਕਿ ਉਸੇ ਗਲਤੀ ਸਦਕਾ ਪਾਰਲੀਮੈਂਟ ਦੇ ਵਿੱਚ ਦਲਿਤਾਂ ਦੀ ਆਵਾਜ਼ ਉੱਠਦੀ ਹੈ, ਪੰਜਾਬ ਦੇ ਕਿਸਾਨਾਂ ਦੀਆਂ ਆਤਮ ਹੱਤਿਆਵਾਂ ਦੀ ਆਵਾਜ਼ ਉੱਠਦੀ ਹੈ। ਬਹੁਤ ਵੱਡੀ ਗਲਤੀ ਹੈ ਸੰਗਰੂਰ ਵਾਲਿਆਂ ਦੀ। ਇਸ ਤੋਂ ਪਹਿਲਾਂ ਢੀਂਡਸਾ ਸਾਹਿਬ ਨੇ ਕਦੇ ਨਹੀਂ ਉਠਾਈ ਸੀ। ਉਸੇ ਗਲਤੀ ਸਦਕਾ ਹਰ ਰੋਜ਼ ਕੋਈ ਨਾ ਕੋਈ ਡੈੱਡ ਬੋਡੀ ਸਾਊਦੀ ਅਰਬ ਚੋਂ, UAE ਚੋਂ, ਕਦੇ ਕਿਸੇ ਹੋਰ ਮੁਲਕ ਚੋਂ ਆਉਂਦੀ ਹੈ। ਬਹੁਤ ਵੱਡੀ ਗਲਤੀ ਕਰ ਲਈ ਲੋਕਾਂ ਨੇ। ਉਸੇ ਗਲਤੀ ਸਦਕਾ 5 ਕਰੋੜ ਜਿਹੜਾ ਐਮਪੀ ਨੂੰ ਮਿਲਦਾ, ਉਹਦਾ 1-1 ਰੁਪਏ ਦਾ ਹਿਸਾਬ ਦਿੱਤਾ ਜਾਂਦਾ ਲੋਕਾਂ ਨੂੰ। ਬਹੁਤ ਵੱਡੀ ਗਲਤੀ ਹੈ। ਪਹਿਲਾਂ ਢੀਂਡਸੇ ਨੇ ਹਿਸਾਬ ਦਿੱਤਾ ਨਹੀਂ ਸੀ ਜੀ। ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਬਹੁਤ ਵੱਡੀ ਗਲਤੀ ਕਰ ਲਈ, ਕਿਉਂਕਿ ਉਸੇ ਗਲਤੀ ਸਦਕਾ ਲੋਕ ਮਜੀਠੀਆਂ ਵਿਰੁੱਧ ਤੇ ਤੁਹਾਡੇ ਵਿਰੁੱਧ ਬੋਲਣਾ ਸਿੱਖ ਗਏ। ਬਹੁਤ ਵੱਡੀ ਗਲਤੀ ਹੈ ਜੀ, ਬਹੁਤ ਵੱਡੀ ਗਲਤੀ ਕਰ ਲਈ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਭਗਵੰਤ ਮਾਨ ਨੂੰ ਜਿਤਾ ਕੇ ਤੇ ਢੀਂਡਸੇ ਨੂੰ ਹਰਾ ਕੇ, ਕਿਉਂਕਿ ਢੀਂਡਸਾ ਤਾਂ ਤੁਹਾਡਾ ਗੋਲਾ ਹੈ, ਹੁਕਮ ਦਾ ਗੋਲਾ ਹੈ। ਉਹਦਾ ਜਿਵੇਂ ਉਹਦਾ ਮੁੰਡੇ ਨੂੰ ਤੁਸੀਂ ਮੰਤਰੀ ਬਣਾਤਾ, ਉਹਨੂੰ ਤੁਸੀਂ ਜਿਵੇਂ ਕਹਿੰਦੇ ਹੋ ਉਵੇਂ ਕਰੀ ਜਾਂਦਾ। ਜੇ ਕਦੇ ਬੋਲਣ ਦੀ ਕੋਸ਼ਿਸ਼ ਕਰਦਾ ਤਾਂ ਤੁਸੀਂ ਕਹਿੰਦੇ ਹੋ ਠੀਕ ਹੈ, ਮੁੰਡੇ ਨੂੰ ਕੱਢ ਦਾਂਗੇ। ਬਹੁਤ ਵੱਡੀ ਗਲਤੀ ਕਰ ਲਈ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ ਭਗਵੰਤ ਮਾਨ ਨੂੰ ਜਿਤਾ ਕੇ, ਕਿਉਂਕਿ ਭਗਵੰਤ ਮਾਨ ਜਗ੍ਹਾ ਜਗ੍ਹਾ ਜਾ ਕੇ ਬਾਦਲ ਪਰਿਵਾਰ ਦੇ ਖੁਲਾਸੇ ਕਰੀ ਜਾਂਦਾ ਕਿ ਮਜੀਠੀਆ ਚਿੱਟੇ ਦਾ ਵਪਾਰੀ ਹੈ ਤੇ ਤੁਹਾਡੀਆਂ 6 ਤੋਂ 600 ਬੱਸਾਂ ਕਿਵੇਂ ਹੋ ਗਈਆਂ, ਤੁਹਾਡੇ 80 ਤੋਂ 800 ਕਿੱਲੇ ਕਿਵੇਂ ਹੋ ਗਏ। ਬਹੁਤ ਵੱਡੀ ਗਲਤੀ ਹੈ ਜੀ, ਬਹੁਤ ਵੱਡੀ ਗਲਤੀ ਹੈ, ਭਾਰੀ ਗਲਤੀ ਕੀਤੀ। ਸੋ ਇਸ ਕਰਕੇ ਸੁਖਬੀਰ ਬਾਦਲ ਜੀ, ਤੁਹਾਡੇ ਲਈ ਤਾਂ ਇਹ ਗਲਤੀ ਹੈ। ਇਸ ਗੱਲ ਤੋਂ ਬਾਅਦ ਉਸੇ ਖਬਰ ਦੇ ਵਿੱਚ ਇੱਕ ਡੱਬੀ ਲੱਗੀ ਹੋਈ ਹੈ, ਬਾਕਸ ਨਿਊਜ਼ ਕਹਿੰਦੇ ਆ ਜਿਹਨੂੰ। ਉਹਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਇਹ ਆਪ ਨਾਮ ਦੀ ਬਿਮਾਰੀ ਸੰਗਰੂਰ ਤੋਂ ਸ਼ੁਰੂ ਹੋਈ ਹੈ, ਇਹ ਸੰਗਰੂਰ ਹੀ ਖਤਮ ਕਰੂਗਾ।
ਬਜ਼ੁਰਗੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ, ਇਹ ਆਪ ਜਿਹੜੀ ਹੈ ਇਹ ਬਿਮਾਰੀ ਨਹੀਂ, ਇਹ ਇਲਾਜ ਹੈ। ਇਹ ਸੰਗਰੂਰ ਤੋਂ ਇਲਾਜ ਸ਼ੁਰੂ ਹੋਇਆ, ਇਹ ਸਾਰੇ ਮੁਲਕ 'ਚ ਫੈਲੂਗਾ ਹੁਣ। ਇਹ ਜਿਹੜੇ ਤੁਹਾਡੇ ਵਰਗੇ ਚਿੰਬੜੇ ਹੋਏ ਨੇ ਕੁਰਸੀਆਂ ਨੂੰ, ਇਹ ਜਿਹੜੇ ਤੁਹਾਡੇ ਵਰਗੇ ਮੁਲਕ ਨੂੰ, ਸਟੇਟਾਂ ਨੂੰ, ਕੌਮ ਨੂੰ ਖਾ ਗਏ ਜਿਹੜੇ, ਇਹ ਉਹਨਾਂ ਦੇ ਐਂਟੀਵਾਇਰਸ ਹੈ। ਇਹ ਜਿਹਨੂੰ ਤੁਸੀਂ ਬਿਮਾਰੀ ਕਹਿੰਦੇ ਹੋ ਨਾ, ਇਹ ਐਂਟੀਵਾਇਰਸ ਹੈ। ਇਹ ਹੁਣ ਸਾਰੀ ਸਫਾਈ ਕਰੂ। ਇਹ ਸੰਗਰੂਰ ਦੇ ਲੋਕਾਂ ਨੇ, ਤੁਹਾਡਾ ਮੁੰਡਾ ਕਹਿੰਦਾ ਗਲਤੀ ਕਰ ਲਈ, ਤੁਸੀਂ ਕਹਿੰਦੇ ਬਿਮਾਰੀ ਹੈ ਬਹੁਤ ਵੱਡੀ। ਤੇ ਸੁਖਦੇਵ ਸਿੰਘ ਢੀਂਡਸਾ ਜੀ ਸਾਨੂੰ ਬੜੇ ਤੁਸੀਂ ਬਹੁਤ ਕਮਾਲ ਦੇ ਨੇਤਾ ਦਿੱਤੇ ਨੇ, ਜਿਹੜੇ ਵਾਰ-ਵਾਰ ਹਾਰਨ ਦੇ ਬਾਵਜੂਦ ਤੁਸੀਂ ਰਾਜ ਸਭਾ 'ਚ ਲੈ ਜਾਂਦੇ ਹੋ। ਲੋਕਾਂ ਤੋਂ ਜਿਤਾ ਕੇ ਲੈ ਕੇ ਜਾਓ ਨਾ ਕਦੇ, ਫਿਰ ਪਤਾ ਲੱਗ ਜਾਊਗਾ। ਇਹਦਾ ਮਤਲਬ ਤੁਸੀਂ ਲੋਕਾਂ ਦੇ ਫਤਵੇ ਨੂੰ ਨਹੀਂ ਮੰਨਦੇ। ਤੇ ਬਠਿੰਡੇ 'ਚ ਤੁਹਾਡੀ ਨੂੰਹ ਜਿੱਤੀ ਤਾਂ ਲੋਕਾਂ ਦਾ ਫਤਵਾ ਮਨਜ਼ੂਰ, ਸੰਗਰੂਰ ਦੇ ਵਿੱਚ ਢੀਂਡਸਾ ਹਾਰ ਗਿਆ ਤਾਂ ਲੋਕਾਂ ਨੇ ਬਹੁਤ ਵੱਡੀ ਗਲਤੀ ਕਰ ਲਈ। ਧਰਤੀ ਤੇ ਆਜੋ ਜੀ, ਲੋਕ ਲੈ ਕੇ ਆਉਣਗੇ ਧਰਤੀ ਤੇ ਤੁਹਾਨੂੰ। ਹੁਣ ਧਰਤੀ ਤੇ ਆਜੋ ਜਨਾਬ, ਬਹੁਤ ਹੋ ਗਿਆ ਹੁਣ। ਹੁਣ ਮੰਨ ਲਓ ਇਸ ਗੱਲ ਨੂੰ, ਇਸ ਗੱਲ ਨੂੰ ਮੰਨ ਲਓ। ਤੁਸੀਂ ਇਹ ਕੰਮ ਸਿੱਖਿਆ ਬਾਦਲ ਸਾਹਿਬ ਚਟਾਲਿਆਂ ਤੋਂ, ਇਹ ਲੁੱਟਣ ਵਾਲਾ ਕੰਮ ਤੁਸੀਂ ਚਟਾਲਿਆਂ ਤੋਂ ਸਿੱਖਿਆ। ਤੇ ਉਹ ਚਟਾਲਾ ਪਿਓ ਪੁੱਤ ਕਿੱਥੇ ਨੇ? ਤਿਹਾੜ ਜੇਲ੍ਹ 'ਚ। ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਮਿਸ ਕਰਦੇ ਹੋ ਨਾ ਬਹੁਤ। ਤੁਸੀਂ ਬਠਿੰਡਾ ਜੇਲ੍ਹ 'ਚ ਉਹਨਾਂ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਦਿੱਲੀ ਸਰਕਾਰ ਨੇ ਮਨਾ ਕਰਤਾ ਕਿ ਨਹੀਂ, ਤਿਹਾੜ ਜੇਲ੍ਹ ਵਧੀਆ। ਤੁਸੀਂ ਬਠਿੰਡੇ ਲਿਆ ਕੇ ਬੜੀ ਵਧੀਆ ਕੋਠੀ ਪਾਤੀ ਸੀ ਜੇਲ੍ਹ ਦੇ ਵਿੱਚ, ਤਾਂ ਕਿ ਉਹਨਾਂ ਨੂੰ ਰਾਤ ਨੂੰ ਕੱਢ ਕੇ ਲੈ ਕੇ ਜਾ ਸਕੀਏ ਤੇ ਫਿਰ ਗੁੰਡਾਗਰਦੀਆਂ ਕਰ ਸਕੀਏ। ਜੇ ਤੁਹਾਨੂੰ ਗੁਆਂਢੀ ਬਣਨ ਦਾ ਇੰਨਾ ਹੀ ਸ਼ੌਂਕ ਹੈ, 6 ਮਹੀਨੇ ਹੋਰ ਇੰਤਜ਼ਾਰ ਕਰ ਲਓ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸੁਖਬੀਰ ਬਾਦਲ ਜੀ, ਤੁਹਾਨੂੰ ਤਿਹਾੜ ਜੇਲ੍ਹ 'ਚ ਨਾਲ ਦੀ ਬੈਰਕ ਦੇ ਦਾਂਗੇ, ਕਿਉਂਕਿ ਜਾਂਚ ਹੋਊਗੀ ਤੁਹਾਡੇ ਸਾਰੇ ਜਿੰਨੇ ਘਪਲੇ ਕੀਤੇ ਨੇ, ਘੁਟਾਲੇ ਕੀਤੇ ਨੇ। ਫੇਰ ਪਤਾ ਲੱਗੂਗਾ ਸੰਗਰੂਰ ਵਾਲੇ ਨੇ ਗਲਤੀ ਕੀਤੀ ਹੈ ਜਾਂ ਸੰਗਰੂਰ ਵਾਲੇ ਨੇ ਸਹੀ ਕੰਮ ਕੀਤਾ। ਠੀਕ ਹੈ ਨਾ? ਬਸ ਤੁਹਾਨੂੰ ਚੁਣ ਲੈਣ ਤਾਂ ਸਹੀ ਕੰਮ, ਜੇ ਤੁਹਾਡਾ ਕੋਈ ਬੰਦਾ ਹਾਰ ਜੇ ਤਾਂ ਬਹੁਤ ਵੱਡੀ ਗਲਤੀ। ਲੋਕਾਂ ਨੂੰ ਇੰਨੇ ਕਮਲੇ ਨਾ ਸਮਝੋ, ਲੋਕਾਂ ਨੂੰ ਮੂਰਖ ਨਾ ਸਮਝੋ। ਮੈਂ ਅੱਜ ਦੇ ਲਈ ਸਿਰਫ ਇੰਨਾ ਹੀ ਕਹਿਣਾ ਸੀ। aam adami party ਵੱਲੋਂ ਜਿੱਥੇ ਕਹੋਗੇ ਤੁਹਾਡੇ ਨਾਲ ਬਹਿਸ ਕਰਨ ਨੂੰ ਤਿਆਰ ਹਾਂ, ਡਿਬੇਟ ਕਰਨ ਨੂੰ ਤਿਆਰ ਹਾਂ, ਆਜੋ। ਹਜੇ ਤੱਕ ਤੁਹਾਡੇ ਮੁੰਡੇ ਨੂੰ ਹਲਕਾ ਨਹੀਂ ਲੱਭ ਰਿਹਾ ਕਿ ਜਲਾਲਾਬਾਦ ਤੋਂ ਲੜਾਂ, ਬਰਨਾਲੇ ਤੋਂ ਲੜਾਂ, ਮੌੜ ਤੋਂ ਲੜਾਂ, ਤਲਵੰਡੀ ਤੋਂ ਲੜਾਂ, ਕਿੱਥੋਂ ਲੜਾਂ। ਜੇ ਇੰਨਾ ਹੀ ਯਕੀਨ ਸੀ ਤੇ ਫਿਰ ਗਾਲਾਂ ਕਿਉਂ ਕੱਢਦੇ ਹੋ ਦੂਜਿਆਂ ਨੂੰ? ਆਪਦੇ ਕੰਮ ਦੱਸੋ, ਆਪਣੇ ਕੰਮ ਦੱਸੋ ਜੀ। ਵਿਕਾਸ ਦੇ ਨਾਂ ਤੇ ਹੁਣ ਵੈਨਾਂ ਭੇਜੀਆਂ ਜਾ ਰਹੀਆਂ ਨੇ ਪਿੰਡਾਂ 'ਚ। ਚਾਰ ਸਾਹਿਬਜ਼ਾਦੇ ਫਿਲਮ ਚੱਲ ਪੈਂਦੀ ਹੈ, ਲੋਕ ਇਕੱਠੇ ਹੋ ਜਾਂਦੇ ਆ, ਧਾਰਮਿਕ ਮੂਵੀ ਹੈ, ਲੋਕ ਦੇਖਣ ਲੱਗ ਜਾਂਦੇ ਆ। 10 ਮਿੰਟਾਂ ਬਾਅਦ ਮੂਵੀ ਰੁਕ ਜਾਂਦੀ ਹੈ, ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਆ ਜਾਂਦੀ ਹੈ, ਦੱਸਣ ਲੱਗ ਜਾਂਦੇ ਨੇ ਇੰਨਾ ਵਿਕਾਸ ਹੋ ਗਿਆ ਜੀ। ਬਾਦਲ ਸਾਹਿਬ, ਇਹ ਕਿਹੋ ਜਿਹਾ ਵਿਕਾਸ ਹੈ ਜਿਹੜਾ 9.5 ਸਾਲਾਂ ਬਾਅਦ ਵੀ ਫਿਲਮਾਂ ਰਾਹੀਂ ਦਿਖਾਉਣਾ ਪੈ ਰਿਹਾ ਹੈ? ਇਹ ਨਜ਼ਰ ਕਿਉਂ ਨਹੀਂ ਆਉਂਦਾ ਧਰਤੀ ਤੇ? ਆਹ ਦੇਖ, ਆਹ ਦਿਖਾ ਦੇਣਾ ਤੁਹਾਡਾ ਵਿਕਾਸ ਥੱਲੇ ਆ ਸਾਹਮਣੇ ਨਜ਼ਰ ਆ ਰਿਹਾ, ਸੜਕਾਂ ਟੁੱਟੀਆਂ ਪਈਆਂ। ਜੇ ਸਕੂਲ ਬਣੇ ਹੁੰਦੇ ਤਾਂ ਨਜ਼ਰ ਆਉਣ ਲੱਗ ਜਾਂਦੇ, ਪੀਟੀਸੀ ਤੇ ਦਿਖਾਉਣ ਦੀ ਕੀ ਲੋੜ ਸੀ ਵੀ ਸਕੂਲ ਬਣਾਤੇ? ਜੇ ਨੌਕਰੀਆਂ ਮਿਲੀਆਂ ਹੁੰਦੀਆਂ ਤਾਂ ਪਿੰਡਾਂ 'ਚ ਨਜ਼ਰ ਆਉਣ ਲੱਗ ਜਾਂਦੀਆਂ, ਪੀਟੀਸੀ ਤੇ ਦੱਸਣ ਦੀ ਕੀ ਲੋੜ ਸੀ ਕਿ ਇੰਨੀਆਂ ਨੌਕਰੀਆਂ ਦੇਤੀਆਂ? ਜੇ ਕਿਸਾਨਾਂ ਦੇ ਹੱਕ 'ਚ ਕੋਈ ਕਾਨੂੰਨ ਬਣਾਇਆ ਹੁੰਦਾ, ਨਜ਼ਰ ਆਉਣ ਲੱਗ ਜਾਂਦਾ, ਫਿਰ ਉਹਨਾਂ ਨੂੰ ਫਾਹੇ ਲੈਣ ਦੀ ਕੀ ਲੋੜ ਸੀ? ਸੋ ਤੁਸੀਂ ਹੁਣ ਕੰਪਿਊਟਰ ਤੇ ਬਣਾ ਕੇ ਸਿੱਖ ਗਏ, ਕੋਈ ਗੱਲ ਨਹੀਂ, ਪੀਟੀਸੀ ਰਾਹੀਂ ਪ੍ਰਚਾਰ ਕਰ ਲਓ, ਸਾਡੇ ਖਿਲਾਫ ਵੀ ਗਲਤ ਪ੍ਰਚਾਰ ਕਰਦੇ ਹੋ। ਚਲੋ ਹੁਣ ਜਨਵਰੀ ਦੇ ਵਿੱਚ ਮੈਂ ਵੀ ਇਹੀ ਅਰਦਾਸ ਕਰੂੰਗਾ ਕਿ ਪੰਜਾਬ ਦੇ ਲੋਕ ਇੱਕ ਵਾਰੀ ਫੇਰ ਗਲਤੀ ਕਰ ਲੈਣ, ਸਾਡੇ ਵਰਗਿਆਂ ਨੂੰ, ਕਮਲਿਆਂ ਨੂੰ ਵਿਧਾਨ ਸਭਾ 'ਚ ਭੇਜ ਕੇ, ਉਹ ਤੋਂ ਬਾਅਦ ਫਿਰ ਫੈਸਲਾ ਹੋਊਗਾ ਕਿ ਕੌਣ ਸਹੀ ਸੀ ਤੇ ਕੌਣ ਗਲਤ ਸੀ। ਹਜੇ ਤੱਕ ਬਰਗਾੜੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਉਹਦਾ ਇੱਕ ਵੀ ਦੋਸ਼ੀ ਨਹੀਂ ਫੜਿਆ ਗਿਆ। ਜਿਹੜੇ ਦੋ ਦੋਸ਼ੀ ਮੁੰਡੇ ਗਲਤ ਫੜ ਲਏ ਸੀ, ਉਸ ਦਿਨ ਤਾਂ ਬੜੀ ਸੁਖਬੀਰ ਬਾਦਲ ਪ੍ਰੈਸ ਕਾਨਫਰੰਸ 'ਚ ਬਹੁਤ ਭਾਵੁਕ ਹੋ ਗਿਆ ਸੀ, ਕਹਿੰਦਾ ਮੈਂ ਤਾਂ ਨਾਡਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ, ਬਹੁਤ ਵੱਡਾ ਕੰਮ ਕਰਤਾ ਪੰਜਾਬ ਪੁਲਿਸ ਨੇ। ਤੇ ਉਦੋਂ ਬਾਅਦ ਮਾਫੀ ਕਿਉਂ ਨਹੀਂ ਮੰਗੀ ਫਿਰ ਉਹ ਪ੍ਰੈਸ ਕਾਨਫਰੰਸ ਕਰਕੇ ਕਿ ਹਾਂਜੀ ਗਲਤ ਗਲਤ ਬੰਦੇ ਫੜ ਲਏ ਸੀ? ਅਣਪਛਾਤੀ ਪੁਲਿਸ ਤੇ ਤੁਸੀਂ FIR ਕੀਤੀ ਹੈ, ਅਨਆਇਡੈਂਟੀਫਾਈਡ ਪੁਲਿਸਮੈਨ, ਜਦੋਂ ਗੋਲੀ ਚਲਾਈ ਹੈ ਬਹਿਬਲ ਕਲਾਂ 'ਚ, ਜਿਸ 'ਚ ਦੋ ਮੁੰਡੇ ਸ਼ਹੀਦ ਹੋ ਗਏ ਸੀ। ਅਨਆਇਡੈਂਟੀਫਾਈਡ ਪੁਲਿਸਮੈਨ, ਕਦੇ ਪੁਲਿਸ ਵੀ ਅਣਪਛਾਤੀ ਹੁੰਦੀ ਹੈ? ਇਹ ਤਾਂ ਭੀੜ ਹੁੰਦੀ ਹੈ ਜੀ। ਪਰ ਕੋਈ ਗੱਲ ਨਹੀਂ, ਪੰਜਾਬ ਦੇ ਲੋਕਾਂ ਨੇ ਗਲਤੀ ਕਰ ਲਈ ਅਸਲ 'ਚ ਦੁਬਾਰਾ ਪੰਜਾਬ ਅਕਾਲੀ ਦਲ ਦੀ ਸਰਕਾਰ ਲਿਆ ਕੇ। ਹੁਣ ਪੰਜਾਬ ਦੇ ਲੋਕ ਆਪਣੀ ਗਲਤੀ ਐਤਕੀ 2017 'ਚ ਸੁਧਾਰਨਗੇ। ਨੈਕਸਟ ਟਾਈਮ ਕਦੇ ਸੰਗਰੂਰ ਜ਼ਿਲ੍ਹੇ 'ਚ ਆਏ ਬਾਦਲ ਸਾਹਿਬ, ਕਿਰਪਾ ਕਰਕੇ ਮੈਨੂੰ ਵੀ ਇਨਫੋਰਮ ਕਰਿਓ, ਮੈਂ ਇਸ ਇਲਾਕੇ ਦਾ ਐਮਪੀ ਹਾਂ। ਆਪਾਂ ਸਟੇਜ ਤੇ ਬਹਿ ਕੇ ਗੱਲ ਕਰਾਂਗੇ ਕਿ ਗਲਤੀ ਕਿਹਦੀ ਹੈ ਤੇ ਸਹੀ ਕੌਣ ਹੈ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਸਾਰੇ ਪੰਜਾਬੀਆਂ ਦਾ ਧੰਨਵਾਦ ਜਿਹੜੇ ਪੂਰੀ ਦੁਨੀਆ 'ਚ ਬੈਠੇ ਦੁਆਵਾਂ ਦਿੰਦੇ ਨੇ, ਆਸ਼ੀਰਵਾਦ ਦਿੰਦੇ ਨੇ, ਸੁਝਾਅ ਕਰ ਵੀ ਦਿੰਦੇ ਨੇ, ਸ਼ਿਕਵੇ ਵੀ ਬਹੁਤ ਕਰਦੇ ਨੇ। ਕੋਈ ਗੱਲ ਨਹੀਂ, ਅਸੀਂ ਵੀ ਇਨਸਾਨ ਆ, ਸਾਥੋਂ ਵੀ ਸ਼ਾਇਦ ਗਲਤੀਆਂ ਹੁੰਦੀਆਂ ਹੋਣਗੀਆਂ, ਪਰ ਅਸੀਂ ਇੰਨਾ ਕਹਿਣਾ ਚਾਹੁੰਦੇ ਹਾਂ, ਸਾਡੀ ਨੀਅਤ ਸਾਫ਼ ਹੈ। ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਅਸੀਂ ਫਿਰਦੇ ਹਾਂ ਦਿਨ ਰਾਤ ਸੜਕਾਂ ਤੇ, ਅਸੀਂ ਕੋਈ ਗਨਮੈਨ ਨਹੀਂ ਲੈਂਦੇ, ਲਾਲ ਬੱਤੀਆਂ ਨਹੀਂ ਲਾਉਂਦੇ, ਅਸੀਂ ਕੋਈ ਸੜਕਾਂ ਤੇ ਕਰਫੂ ਵਰਗੀ ਹਾਲਤ ਨਹੀਂ ਕਰਦੇ ਕਿ ਲੰਘਣਾ ਹੈ ਜੀ, ਅਸੀਂ ਆਮ ਲੋਕਾਂ ਦੇ ਨਾਲ ਹੀ ਲੰਘੀ ਜਾਂਦੇ ਹਾਂ। ਸੋ ਇਸ ਕਰਕੇ ਤੁਹਾਡਾ ਧੰਨਵਾਦ ਪੰਜਾਬੀਓ ਕਿ ਤੁਹਾਡੇ ਹੌਸਲੇ ਜਿਹੜੇ ਤੁਸੀਂ ਵਧਾਉਂਦੇ ਹੋ ਉਹਨਾਂ ਸਦਕਾ ਤੁਸੀਂ ਸਾਡੇ ਖੰਭ ਹੋ, ਅਸੀਂ ਉਡਾਰੀਆਂ ਤਾਂ ਮਾਰਦੇ ਹਾਂ। ਜੇ ਤੁਸੀਂ ਨਾ ਹੋਵੋ ਸ਼ਾਇਦ ਸਾਡੇ ਵਰਗਿਆਂ ਨੂੰ ਕੌਣ ਪੁੱਛਦਾ ਫਿਰ ਇੱਥੇ, ਅਸੀਂ ਵੀ ਬੇਰੁਜ਼ਗਾਰਾਂ ਦੀ ਲਿਸਟ 'ਚ ਹੀ ਹੁੰਦੇ ਤੁਸੀਂ ਜੇ ਪਿਆਰ ਨਾ ਦਿੰਦੇ। ਸੋ ਗੁਰਦਾਸ ਮਾਨ ਜੀ ਦੀਆਂ ਲਾਈਨਾਂ ਨੇ ਕਿ ਜੇ ਨਾ ਰਹਿਮਤ ਹੁੰਦੀ ਕਿਹਨੇ ਲਿਖਣਾ ਗਾਉਣਾ ਸੀ, ਮਾਨ ਤੇਰਾ ਮਰ ਜਾਣਾ ਕਿਧਰੇ ਮੁਨਸ਼ੀ ਹੋਣਾ ਸੀ। ਸੋ ਜੇ ਪੰਜਾਬੀਆਂ ਦਾ ਪਿਆਰ ਨਾ ਮਿਲਦਾ ਤਾਂ ਸ਼ਾਇਦ ਇਸ ਪੱਧਰ ਤੱਕ ਨਾ ਪਹੁੰਚ ਸਕਦੇ। ਹਮੇਸ਼ਾ ਪੰਜਾਬੀਆਂ ਦੇ ਪਿਆਰ ਦੇ ਕਰਜ਼ਾਈ ਰਵਾਂਗੇ। ਭਾਵੇਂ ਹਰੇਕ ਸਾਹ ਤੋਂ ਬਾਅਦ ਧੰਨਵਾਦ ਕਹਿਣ ਲੱਗ ਜਾਈਏ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡੇ ਪਿਆਰ ਦਾ ਕਰਜ਼ਾ ਮੋੜਨ ਲਈ। ਪਰ ਅੱਜ ਸਵੇਰੇ ਅਖਬਾਰ 'ਚ ਪੜ੍ਹ ਕੇ ਮੈਨੂੰ ਬੜਾ ਦੁੱਖ ਲੱਗਿਆ ਕਿ ਮੁੱਖ ਮੰਤਰੀ 5 ਵਾਰੀ ਮੁੱਖ ਮੰਤਰੀ ਰਹਿ ਗਿਆ ਤੇ ਉਹ ਕਹਿ ਰਿਹਾ ਆਪ ਨਾਂ ਦੀ ਬਿਮਾਰੀ ਸੰਗਰੂਰ ਤੋਂ ਸ਼ੁਰੂ ਹੋਈ ਹੈ। ਚਲੋ ਸ਼ੁਕਰ ਹੈ ਮੰਨਣ ਤਾਂ ਲੱਗੇ ਨੇ ਕਿ ਸੰਗਰੂਰ ਤੋਂ ਸ਼ੁਰੂ ਹੋਈ ਹੈ ਕੋਈ ਚੀਜ਼। ਇਹੀ ਪ੍ਰਕਾਸ਼ ਸਿੰਘ ਬਾਦਲ ਜਦੋਂ ਢੀਂਡਸਾ ਸਾਹਿਬ ਵਾਸਤੇ ਕੰਪੇਨ ਕਰਨ ਆਏ ਸੀ ਤਾਂ ਕਹਿੰਦੇ ਸੀ ਆਹ ਇੱਕ ਹੱਸਣ ਗਾਉਣ ਜਿਹੇ ਵਾਲਾ ਖੜਾ ਹੋ ਗਿਆ, ਇਹਨਾਂ ਨੂੰ ਨਿੱਜੀ ਲੋਕ ਵੋਟਾਂ ਪਾਉਂਦੇ ਹੁੰਦੇ, ਬਹੁਤ ਵੱਡਾ ਲੀਡਰ ਹੈ ਢੀਂਡਸਾ, ਇਹਨੂੰ ਵੋਟਾਂ ਪਾਉਣਗੇ। ਤੇ ਫਿਰ ਜਦੋਂ ਜ਼ਮਾਨਤ ਜ਼ਬਤ ਹੋ ਗਈ ਉਸ ਤੋਂ ਬਾਅਦ ਕਦੇ ਬੋਲੇ ਹੀ ਨਹੀਂ। ਆ ਹੁਣ ਕਿਤੇ ਪਹਿਲੀ ਵਾਰ ਮੰਨੇ ਨੇ, ਕਹਿੰਦੇ ਵੀ ਬਿਮਾਰੀ ਸ਼ੁਰੂ ਹੋ ਗਈ ਸੰਗਰੂਰ ਤੋਂ। ਚਲੋ ਜੀ ਕੋਈ ਗੱਲ ਨਹੀਂ, ਅਸੀਂ ਤਾਂ ਬਿਮਾਰੀ ਹਾਂ, ਦੇਖਦੇ ਹਾਂ ਕਿ ਇਹ ਬਿਮਾਰੀ ਪੰਜਾਬ ਨੂੰ ਠੀਕ ਕਰਦੀ ਹੈ ਜਾਂ ਇਹ ਬਿਮਾਰੀ ਜਿਹੜਾ ਤੁਸੀਂ ਪੰਜਾਬ ਦਾ ਹਾਲ ਕਰਤਾ, ਇਹ ਬਿਮਾਰੀ ਉਸ ਪੰਜਾਬ ਨੂੰ ਠੀਕ ਕਰੂਗੀ ਜਾਂ ਫਿਰ ਲੋਕ ਫੈਸਲਾ ਕਰਨਗੇ ਕਿ ਸਾਥੋਂ ਗਲਤੀ ਹੋਈ ਹੈ, ਤਾਂ ਅਗਲੇ ਲੋਕਾਂ ਨੂੰ ਫੈਸਲਾ ਬਦਲਣ ਦਾ ਵੀ ਹੱਕ ਹੈ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਪੰਜਾਬੀਓ, ਇਨਕਲਾਬ ਜਿੰਦਾਬਾਦ।